ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਡਿਊਟੀ ਲੱਗੀ ਵੀ ਆ ਸਾਡੇ ਨੰਨੇ ਮੁੰਨਿਆਂ 'ਚ। ਅੱਜ ਸਾਡੇ ਨਿਹਾਲ ਸਿੰਘ ਜੀ ਕਹਿੰਦੇ ਮੈਨੂੰ ਸੈਰ ਕਰਾ ਕੇ ਲਿਆਓ। ਹਾਂਜੀ, ਕਿਆ ਕਰਦੇ ਹੋ? ਹੈਂ, ਸਾਈਕਲੀ ਤੇ ਸੈਰ ਕਰਦੇ ਹੋ? ਹਾਛੀਆਂ ਵੀ ਆਉਂਦੀਆਂ, ਹਾਛੀਆਂ ਵੀ ਆਉਂਦੀਆਂ ਤੁਹਾਨੂੰ? ਹੈਂ, ਲਿਬੜਿਆ ਪਿਆ ਸਾਰੀ ਦਿਹਾੜੀ ਹੈ ਨਾ, ਕਦੇ ਆਹ ਖਿਲਾ ਦੇ, ਕਦੇ ਆਹ ਖਿਲਾ ਦੇ, ਬਸ ਨਿਆਣਿਆਂ ਦਾ ਤੁਹਾਨੂੰ ਪਤਾ ਹੀ ਆ ਬਾਈ। ਹੁਣ ਵੀ ਆ ਸਾਰਾ ਹੀ ਗਿਰ ਗਿਆ ਉੱਪਰ ਤੇ ਸਾਈਕਲੀ ਦੇ, ਸਾਰਾ ਲਿਬੜ ਗਿਆ ਪਤੰਦਰ। ਸਿੱਧਾ ਹੋ ਕੇ ਬੈਠ, ਸਿੱਧਾ ਹੋ ਕੇ ਬੈਠ, ਮੂਹਰੇ ਨੂੰ ਬੈਠ, ਤੁਸੀਂ ਪਿੱਛੇ ਨਾ ਰਹੋ, ਬਾਪ ਤੇ ਬਾਪ ਪਰੇ ਜਾਇਓ। ਲੈ ਲੈ ਲੈ, ਇੱਕ ਉਹ ਆਉਂਦਾ ਭੱਜਿਆ, ਆ ਜਾ ਭੱਜਿਆ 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 ਭੱਜਿਆ। ਉਹ ਮੰਮੀ ਨਾਲ ਆਇਆ, ਹੁਣ ਦਿਖਿਆ ਉਹਨੂੰ, ਪਹਿਲਾਂ ਦਿਖਿਆ ਨਹੀਂ ਹੈਗਾ, ਹੁਣ ਦਿਲੋਂ ਦਿਖਿਆ ਤਾਂ ਐਨ ਭੱਜਿਆ ਆਉਂਦਾ। ਦੇਖੋ ਕਿਵੇਂ ਸਿੰਘ ਖਾਲਸਾ ਆਉਂਦਾ ਸਾਡਾ। ਇੱਧਰ ਸਾਡੇ ਨਿਹਾਲ ਸਿੰਘ ਜੀ। ਹਾਂਜੀ ਹਾਂਜੀ, ਕਿਆ ਕਹਿੰਦੇ ਆ ਤੁਸੀਂ? ਅਜੇ ਬੋਲਦਾ ਨਹੀਂ, ਅਜੇ ਹਾਸੀ ਹੀ ਆਉਂਦੀ ਹੈ ਇਹਨਾਂ ਨੂੰ ਬਾਈ, ਹੈ ਨਾ। ਅੱਜ ਮੈਂ ਕਿਹਾ ਚੱਲ ਘੁਮਾ ਕੇ ਲਿਆਉਣਾ, ਅੱਗੇ ਵਿਚਾਰੀ ਮੰਮੀ ਘੁਮਾ ਕੇ ਲੈ ਜਾਂਦੀ ਹੈ, ਮੰਮੀ ਦਾ ਵੀ ਗੋਡਾ ਤੰਗ ਕਰਦਾ, ਉਹ ਵੀ ਦੋ ਤਿੰਨ ਦਿਨ ਹੋ ਗਏ ਆਪਣੇ ਪੀਜੀ ਲੈ ਕੇ ਜਾਂਦਾ ਤਾਂ। ਆ ਜਾ ਆ ਜਾ ਆ ਜਾ, ਭੱਜਿਆ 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 ਭੱਜਿਆ। ਆਏ ਆਏ ਆਏ, ਖਾਲਸਾ ਜੀ ਆ ਗਏ। ਕੌਣ ਆ ਗਏ ਜੋਤ? ਕੌਣ ਆ ਗਏ? ਨਾ ਪੁੱਤ, ਤਾਂ ਵੀਰਾ ਹੈ। ਤੁਸੀਂ ਬਹਿ ਜਾਓ ਸਾਈਕਲੀ ਤੇ, ਤੈਂ ਵੀ ਬਹਿਣਾ। ਆ ਜਾ, ਪਿੱਛੇ ਖੜ ਜਾ ਤੂੰ, ਇੱਥੇ ਖੜ ਜਾ, ਪਿੱਛੇ ਖੜ ਜਾ ਤੂੰ, ਇੱਥੇ ਖੜ ਜਾ। ਇੱਥੇ ਨਿਹਾਲ ਨੂੰ ਕੁਛ ਨਹੀਂ ਕਹਿਣਾ, ਇੱਥੇ ਖੜ ਜਾ ਤੂੰ। ਇਹ ਇੱਕ ਪੈਰ ਉੱਪਰ ਨੂੰ, ਉੱਪਰ ਨੂੰ ਆ, ਉੱਪਰ ਨੂੰ ਘੁਮਾ ਕੇ ਆਏ, ਇਹ ਆਏ ਆਏ ਫੜ ਕੇ ਬਹਿ ਜਾ ਵੀਰੇ ਨੂੰ। ਚਲੋ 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 ਚਲੋ। ਤੂੰ ਨੀਨੀ ਕਰਕੇ ਆਇਆ ਹੈਂ? ਕਿੰਨੀ ਨੀਨੀ ਕਰਕੇ ਆਇਆ ਹੈਂ? ਕਿੰਨੀ ਨੀਨੀ ਕਰਕੇ ਆਇਆ? ਇਹ ਕੌਣ ਆ? ਹੈ ਜੋਤ, ਇਹ ਕੌਣ ਆ? ਆਹ ਨਾਲੂ ਆ ਨਾ ਸਾਡਾ ਨਾਲੂ। ਇਹ ਮੇਰਾ ਨਿਹਾਲ ਸਿੰਘ ਆ, ਨਿਹਾਲ ਸਿੰਘ। ਤੁਸੀਂ ਕਿੱਥੇ ਚੱਲੇ ਹੁਣ? ਚੱਲੀਏ ਬਾਬਾ ਜੀ ਦੇ ਮੱਥਾ ਟੇਕ ਕੇ ਆਈਏ? ਓ ਜੋਤ, ਬਾਬਾ ਜੀ ਦੇ ਮੱਥਾ ਟੇਕ ਕੇ ਆਈਏ? ਹੈਂ, ਬਾਬਾ ਜੀ ਦੇ ਮੱਥਾ ਟੇਕ ਕੇ ਆਈਏ? ਓਏ ਚੱਲੀਏ ਚਮਕੌਰ ਸਾਹਿਬ? ਓ ਜੋਤ, ਐ ਇਹ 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 ਐ ਫੱਪੜ ਮਾਰਦਾ ਮੋਬਾਈਲ ਦੇ ਵਿੱਚ, ਸਾਡੀ ਵੀਡੀਓ ਬਣਾਉਂਦਾ। ਹਾਂ, ਚੱਲੀਏ ਚਮਕੌਰ ਸਾਹਿਬ ਮੱਥਾ ਟੇਕ ਕੇ ਆਈਏ? ਹੈਂ,
ਦਾਦੀ
ਦਾਦੀ ਨੂੰ ਲੈ ਚੱਲੀਏ ਨਾਲ? ਹੈਂ, ਪਾਪਾ ਕਿੱਥੇ ਆ? ਜੋਤ ਦੇ ਪਾਪਾ ਕਿੱਥੇ ਆ? ਚਲੋ ਫੇਰ ਚੱਲੀਏ, ਤੁਹਾਨੂੰ ਝਾੜ ਕੇ ਚੱਲ ਤੁਹਾਨੂੰ ਚਮਕੌਰ ਸਾਹਿਬ ਮੱਥਾ ਟਿਕਾ ਕੇ ਲਿਆਵਾਂ।
ਬਾਕੀ ਬਾਈ ਹਨਾ ਤੁਹਾਨੂੰ ਪਤਾ ਹੀ ਹੈ ਵੀ ਸ਼ਹੀਦੀ ਦਿਹਾੜੇ ਚੱਲਦੇ ਆ। ਕੱਲ ਤੇ ਚਮਕੌਰ ਸਾਹਿਬ ਦੀ ਸਭਾ ਜਿਹੜੀ ਆ ਨਾ ਵੀ ਪਹਿਲਾ ਦੀਵਾਨ ਆ, ਫਿਰ ਉਹ ਤੋਂ ਬਾਅਦ ਫਤਿਹਗੜ੍ਹ ਸਾਹਿਬ ਪੱਚੀ, ਛੱਬੀ, ਸਤਾਈ ਨੂੰ ਉੱਥੇ ਵੀ ਹਨਾ ਵੀ ਜਿਹੜੇ ਸ਼ਹੀਦੀ ਦਿਹਾੜੇ ਆ। ਉਹਦੇ ਬਾਅਦ ਫਿਰ ਆਪਣੇ ਚਮਕੌਰ ਸਾਹਿਬ ਤੋਂ ਬਾਅਦ ਮਾਛੀਵਾੜਾ, ਮਾਛੀਵਾੜਾ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਹਨਾ। ਕਈ ਅਨੰਦਪੁਰ ਸਾਹਿਬ ਤੋਂ ਤੁਹਾਨੂੰ ਪਤਾ ਹੀ ਹੈ ਜਿਵੇਂ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜਿਆ ਤਾ। ਬਾਕੀ ਜ਼ਰੂਰ ਆਪਣੇ ਬੱਚਿਆਂ ਨੂੰ ਹਨਾ ਵੀ ਘੁਮਾ ਦਿਖਾ ਕੇ ਲਿਜਾਓ ਵੀ ਸਾਡੇ ਹਨਾ ਛੋਟੇ ਛੋਟੇ ਬੱਚੇ ਦੇਖੋ ਆਹ ਬੱਚੇ ਆ ਬਾਈ, ਇਹਨਾਂ ਨੂੰ ਹਨਾ ਜਿੱਧਰ ਨੂੰ ਮਰਜ਼ੀ ਲਾ ਲਓ, ਕੋਈ ਪੰਜ ਦਸ ਰੁਪਏ ਚੀਜ਼ ਦੇ ਕੇ ਹਨਾ ਉੱਧਰ ਨੂੰ ਇਹ ਹੋ ਜਾਣਗੇ ਇਹ। ਇਹ ਉਹ ਦੇਖੋ ਕਿੰਨੀ ਉਹਨਾਂ ਦੀ ਧੰਨ ਕੁਰਬਾਨੀ ਦੀ ਹਨਾ ਵੀ ਜਿਹੜੇ ਐਡੇ ਐਡੇ ਲਾਲਚ ਦੇ ਤੇ ਵੀ ਹਨਾ ਬਿਲਕੁਲ ਵੀ ਡੋਲੇ ਨਹੀਂ ਸਿੱਖੀ ਵਾਸਤੇ, ਵੀ ਐਨ ਸਿੱਖੀ ਦੇ ਬਰਕਰਾਰ ਰੱਖੀ ਪੂਰੀ। ਬਾਈ ਇੱਕ ਗੱਲ ਜ਼ਰੂਰ ਬੇਨਤੀ ਆ ਨਾ ਵੀ ਜਿੰਨੇ ਵੀ ਮੇਰੇ ਵੀਡੀਓ ਦੇਖਦੇ ਆ ਜ਼ਰੂਰ ਇੱਕ ਵਾਰ ਲੈ ਕੇ ਆਇਓ, ਸਾਰੇ ਦਿਖਾ ਕੇ ਲੈ ਕੇ ਜਾਓ ਹਨਾ ਵੀ ਕੀ ਚੀਜ਼ ਆ ਉੱਥੇ। ਚੱਲੀਏ ਬਈ ਜੋਤ, ਹੈਂ ਉਹ ਜੋਤ ਦੰਦੀ ਨਾ ਵੱਢੀ, ਹੈਂ ਦੰਦੀ ਨਾ ਵੱਢੀ। ਹੁਣ ਉਹਨੂੰ ਉਹਦੀ ਜਿੱਦ 'ਚ ਐਂ ਹੋ ਗਿਆ ਵੀ ਉਹ ਕਾਹਤੇ ਬੈਠਾ ਉੱਪਰ, ਮੈਂ ਵੀ ਉੱਪਰ ਚੜ੍ਹਨਾ। ਉਹਦੇ ਨਿਹਾਲ, ਉਹ ਨਿਹਾਲ, ਨਿਹਾਲ ਸਿੰਘ। ਬਾਕੀ ਅੱਜ ਤਾਂ ਹਲੇ ਸੜਕ ਤੇ ਕੋਈ ਇੰਨੀ ਉਹ ਨਹੀਂ, ਕੱਲ੍ਹ ਨੂੰ ਦੇਖਿਓ ਤੁਸੀਂ ਟਰਾਲੀਆਂ ਕਿਵੇਂ ਜਾਣੀਆਂ ਚਮਕੌਰ ਸਾਹਿਬ ਨੂੰ। ਇਹਨਾਂ ਨੂੰ ਮੱਥਾ ਟਿਕਾ ਕੇ ਲਿਆਉਂਦੇ ਆ ਗੁਰਜੋਤ ਸਿੰਘ ਨੂੰ। ਛੋਟਾ ਤਾਂ ਹਜੇ ਬਾਈ ਜਾਂਦਾ ਨਹੀਂ ਹੈ ਨਾ ਕਿਤੇ, ਨਹੀਂ ਤਾਂ ਉਹਨੂੰ ਵੀ ਨਾਲੇ ਲੈ ਜਾਣਾ ਤਾਂ। ਹਜੇ ਇਕੱਲੇ ਕੋਲ ਨਹੀਂ ਜਾਂਦਾ ਉਹ, ਇਹ ਤਾਂ ਚੱਲ ਜਾਂਦਾ ਇਕੱਲੇ ਕੋਲ, ਦਿਹਾੜੀ ਵੀ ਰਹਿ ਜਾਂਦਾ। ਇਹਨੂੰ ਮੱਥਾ ਚਮਕੌਰ ਸਾਹਿਬ ਅੱਜ ਟਿਕਾ ਕੇ ਲਿਆਉਂਦੇ ਆ। ਕੱਲ੍ਹ ਨੂੰ ਤਾਂ ਭੀੜ ਹੋ ਜਾਣੀ ਉੱਥੇ, ਕੱਲ੍ਹ ਨੂੰ ਤਾਂ ਜਾ ਨਹੀਂ ਹੋਣਾ ਹਨਾ। ਅੱਜ ਨਾਲੇ ਤਾਂ ਹੁਣ ਵਿਹਲੇ ਆ ਸ਼ਾਮੀ, ਨਾਲੇ ਹੁਣ ਉੱਥੇ ਭੀੜ ਨਹੀਂ ਹੋਊਗੀ, ਜਾ ਕੇ ਇਹਨਾਂ ਨੂੰ ਲਿਆਉਂਦੇ ਆ ਦਰਸ਼ਨ ਕਰਾ ਕੇ ਬਾਬਾ ਜੀ ਦੇ ਚਮਕੌਰ ਸਾਹਿਬ। ਚਲੋ ਚੱਲਦੇ ਆ ਫਿਰ ਉੱਥੇ ਨੂੰ, ਮਿਲਦੇ ਆ ਫਿਰ, ਦਿਖਾਉਂਦੇ ਆ ਤੁਹਾਨੂੰ ਵੀ ਚਮਕੌਰ ਸਾਹਿਬ ਦਾ ਗੁਰਦੁਆਰਾ। ਲਓ ਜੀ ਬਾਈ ਕਰ ਲਈ ਤਿਆਰੀ ਜਾਣ ਦੀ ਦੋਨਾਂ ਨੇ, ਬਾਪ ਪੁੱਤ ਨੇ ਐਨ ਬਣ ਗਏ। ਬਾਕੀ ਬਾਈ ਜ਼ਰੂਰ ਆ ਨਾ ਜਿਹੜੀ ਇਹ ਛੋਟੀ ਜਿਹੀ ਬੇਨਤੀ ਕਰੀ ਆ, ਜ਼ਰੂਰ ਇਹ ਤੇ ਮੇਰਾ ਵੀਰ ਗੌਰ ਕਰਿਓ ਵੀ ਆਪਣੇ ਨਿੱਕੇ ਜਿਹੇ ਖਾਲਸਿਆਂ ਨੂੰ ਹਨਾ ਜ਼ਰੂਰ ਲੈ ਕੇ ਪਹੁੰਚਿਓ। ਸਾਡਾ ਸਾਡਾ ਤਾਂ ਖਾਲਸਾ ਹੀ ਚੱਲੇ। ਕਿੱਥੇ ਚੱਲੇ ਹੋ ਖਾਲਸਾ ਜੀ ਅੱਜ? ਕਿੱਥੇ ਚੱਲੇ ਹੋ? ਹੈਂ ਕਿੱਥੇ? ਹੈਂ ਬਾਬਾ ਜੀ ਕੋ ਚੱਲੇ ਆ। ਹਜੇ ਬੋਲ, ਕਿੱਥੇ ਚੱਲੇ ਹੋ ਪੁੱਤ? ਹੈਂ ਵਾਹਿ ਵਾਹਿਗੁਰੂ ਕਿਵੇਂ ਕਰਦੇ ਹੁੰਦੇ ਜੀ? ਕਿਵੇਂ ਕਰਦੇ ਹੁੰਦੇ ਵਾਹਿਗੁਰੂ? ਕਿੱਕਣ ਕਰਕੇ ਦਿਖਾਓ ਫੇ, ਕਰਕੇ ਦਿਖਾਓ ਵਾਹਿਗੁਰੂ ਕਿੱਕਣ ਕਰਦੇ ਹੁੰਦੇ ਆ। ਕਰਕੇ ਦਿਖਾਓ ਕਿੱਕਣ ਕਰਦੇ ਹੁੰਦੇ ਆ। ਉਹ ਜੋਤ ਕਰਕੇ ਦਿਖਾ ਪੁੱਤ ਕਿੱਕਣ ਕਰਦੇ ਹੁੰਦੇ ਆ। ਹਜੇ ਤਾਂ ਇੱਧਰ ਹੀ ਆ ਵਿਅਸਤਾ। ਬਾਕੀ ਜਾ ਰਹੇ ਆ ਜੀ ਚਮਕੌਰ ਸਾਹਿਬ ਨੂੰ।
ਰਾਮ ਗੱਲ ਹੌਲੀ ਹੌਲੀ ਮੈਂ ਕਿਹਾ ਚੱਲਦੇ ਆ, ਨਾਲੇ ਤਾਂ ਬਾਈ ਦਰਸ਼ਨ ਮੇਲੇ ਕਰੇ ਆਉਂਦੇ ਆ ਆਪ, ਨਾਲੇ ਬੱਚਿਆਂ ਨੂੰ ਹਨਾ ਕਰਾ ਲਿਆਉਂਦੇ ਆ। ਚੱਲੀਏ ਜੋ ਫਿਰ ਕਿ ਬਾਬਾ ਜੀ ਨੂੰ ਜੈ ਕਿ ਵਾਹਿਗੁਰੂ ਕਿੱਕਣ ਕਰਦੇ ਹੁੰਦੇ ਹੋ? ਕਰਕੇ ਦਿਖਾ ਦਿਓ, ਇੱਥੇ ਕਰਕੇ ਦਿਖਾ ਦਿਓ, ਕਿੱਕਣ ਕਰਦੇ ਹੁੰਦੇ ਆ? ਇਹ ਕਿੱਕਣ ਕਰਦੇ ਨੇ, ਪੈਸੇ ਪਾ ਕੇ ਕਿੱਕਣ ਕਰਦੇ ਹੁੰਦੇ ਆ? ਸਾਰਾ ਪਤਾ ਹੈ ਜੀ, ਥੋੜਾ ਜੱਕਦਾ। ਬਾਕੀ ਦਿਖਾਉਂਦੇ ਆ ਨਾ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ 'ਚ। ਬਾਕੀ ਬਾਈ ਰੋਡ ਆ ਜਿਹੜਾ ਇਹ ਭਾਰਤ ਮਾਲਾ ਹਨਾ, ਇਹ ਨਹੀਂ ਪਤਾ ਵੀ ਭਾਰਤ ਮਾਲਾ, ਇਹ ਵੀ ਸਾਡੇ ਪਿੰਡ ਦੇ ਲਵੇ ਦੀ ਹੈ ਨਾ, ਬਿਲਕੁਲ ਜਮਾਂ ਹੀ ਸਾਡੇ ਲਵੇ ਦੀ ਲੱਗੇ ਆ ਇਹ। ਬਾਕੀ ਆ ਖੇਤਾਂ ਦੇ ਵਿੱਚੋਂ ਮਿੱਟੀ ਚੱਕ ਆ ਕੇ ਚੱਕ ਕੇ ਸਾਰੀ ਮਿੱਟੀ ਇਹ ਰੋਡ ਤੇ ਹੀ ਪਈ ਆ। ਦੇਖੋ ਕਿੰਨੇ ਡੂੰਘੇ ਹੋ ਗਏ ਖੇਤ। ਉਹ ਸਾਹਮਣੇ ਰੋਡ ਆ ਗਿਆ, ਇਹ ਰੋਡ ਇੱਥੇ ਤਾਂ ਕੰਪਲੀਟ ਹੋ ਗਿਆ ਸਾਰਾ ਇਹ। ਉਹ ਦੇਖੋ ਸਿਰੇ ਤੱਕਰ ਕੰਪਲੀਟ ਹੋ ਗਿਆ ਇੱਧਰ ਨੂੰ ਤਾਂ, ਇਹ ਗਾਹਾਂ ਹੀ ਰਹਿੰਦਾ ਕਿਤੇ ਹਜੇ ਇੱਧਰ ਜਾਂ ਪਿੱਛੇ ਰਹਿੰਦਾ ਇੱਕ ਚੰਡੀਗੜ੍ਹ ਵਾਲੇ ਪਾਸੇ ਨੂੰ। ਜੋ ਤਛੀਨ ਕਿੱਥੇ ਆ? ਹੈਂ, ਉਹਦੇ ਉੱਪਰ ਖੜੀ ਛੀਨ, ਉਹਦੇ ਖੜੀ। ਕਿੱਥੇ ਆ? ਕਿੱਥੇ? ਗਿਰ ਨਾ ਜਾਈ ਪੁੱਤ ਇੱਥੇ। ਕਿੱਥੇ ਆ ਛੀਨ? ਛੀਨ ਨੂੰ ਦੇਖ ਕੇ ਉਹ ਰੇ ਖੜੀ। ਕਿੱਥੇ ਕਿੱਥੇ ਆ ਛੀਨ? ਕਿੱਥੇ ਆ? ਹਾਸੀ ਦੇਖ ਲਓ ਤੁਸੀਂ, ਦਿਖਾਈ ਦੇਣਾ ਕਿੱਥੇ ਆ ਛੀਨ? ਛੀਨਾਂ ਦਾ ਹੀ ਸਾਲਾ ਪੂਰਾ ਉਹ ਆ ਮਿਸਤਰੀ ਐਨ। ਹੂੰ ਉਹ ਦੇ ਖੜੀ ਛੀਨ। ਪੌਪਲਾਈਨ ਨੂੰ ਦੇਖ ਕੇ ਨਾ ਬਹੁਤ ਰੌਲਾ ਪਾ ਜਾਂਦਾ, ਜੇਸੀਬੀ ਪੌਪਲਾਈਨ ਹੋਵੇ ਇਹਨੂੰ ਐ ਮਸ਼ੀਨ ਪਾਪਾ ਇਹੀ ਚਲਾਉਂਦਾ, ਇਹਨੂੰ ਐ ਨਹੀਂ ਪਤਾ ਵੀ ਜੇ ਕਿਹੜੀ ਆ। ਪਾਪਾ ਦੀ ਸ਼ੀਨ ਕਿੱਥੇ ਆ? ਹਾਂ ਆਹੀ ਆ ਪਾਪਾ ਦੀ। ਬਹਿ ਜਾ, ਗਿਰ ਨਾ ਜਾਈ। ਆ ਗਿਆ ਰੋਡ, ਸਾਡੇ ਵਾਲੇ ਰੋਡ ਦੇ ਵਿੱਚ ਜਿਹੜਾ ਮੋੜ ਆ ਪੈ ਗਿਆ, ਇਹ ਪੁਲੀ ਲਾਤੀ ਬਸ ਥੱਲੇ ਨੂੰ ਤਾਂ ਲੰਘ ਕੇ ਸਿੱਧਾ ਚਮਕੌਰ ਸਾਹਿਬ ਆ ਜਿਹੜਾ ਨਾ, ਸਿੱਧਾ ਰੋਡ ਜਾਂਦਾ। ਬਾਕੀ ਇੱਧਰ ਨੂੰ ਸਾਨੂੰ ਇਹ ਵੀ ਫਾਇਦਾ ਹੋ ਗਿਆ, ਜਿਵੇਂ ਹੁਣ ਚੰਡੀ ਚੁੰਡੀਗੜ੍ਹ ਜਾਣਾ, ਇੱਧਰ ਨੂੰ ਜਮੀ ਲਵੇ। ਦੱਸਦੇ ਆ ਕਹਿੰਦੇ ਵੀ ਬੰਦੇ ਆਪਣੇ ਜਾਂਦੇ ਆ, ਪਤਾ ਨਹੀਂ ਬੰਦੇ ਕਰਨਗੇ, ਪਤਾ ਨਹੀਂ ਖੋਲਣਗੇ ਜਾਣੀ, ਹਜੇ ਤਾਂ ਖੁੱਲ੍ਹਾ ਹੀ ਆ। ਦੇਖੋ ਸਾਈਡ ਜੀ। ਹਾਂ ਆਹ ਖੜੀ ਆ ਸੀਨ ਆ ਨਾ ਇੱਕ। ਚਲੋ ਚੱਲਦੇ ਆ ਜੀ ਗੁਰਦੁਆਰਾ ਸਾਹਿਬ, ਦਿਖਾਉਂਦੇ ਆ ਤੁਹਾਨੂੰ ਅੱਜ ਚਮਕੌਰ ਸਾਹਿਬ ਦਾ ਪਹਿਲਾ ਦੀਵਾਨ ਆ। ਮੈਂ ਕਿਹਾ ਵੀ ਜ਼ਰੂਰ ਆ ਜਾ ਕੇ ਆਈਏ ਹਨਾ ਬਈ, ਜਾਣਾ ਚਾਹੀਦਾ। ਬਾਕੀ ਐ ਸਾਜਰੇ ਮੱਥਾ ਟੇਕ ਜੀਦਾ ਆ ਕੇ, ਅੱਜ ਤਾਂ ਵੈਸੇ ਆ ਨਹੀਂ ਹੋਇਆ ਪਹਿਲਾ ਦਿਨ ਤਾਂ, ਕੱਲ੍ਹ ਨੂੰ ਆਪਾਂ ਸਾਜਰੇ ਤੋਂ ਹਨਾ ਜਿਹੜਾ ਰੂਟੀਨ ਆਪਣੀ ਸਾਢੇ ਚਾਰ ਪੰਜ ਵਜੇ ਛੇ ਵਜੇ ਜਿੰਨੇ ਵਜੇ ਵੀ ਹੈ ਨਾ ਅੱਖ ਖੁੱਲ੍ਹ ਗਈ, ਸਿੱਧਾ ਫਿਰ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜੀਦਾ। ਉਹ ਦੇਖੋ ਬਾਬਾ ਬੁੱਢਾ ਦਲ ਵਾਲੇ ਬਾਈ ਘੋੜੇ ਲੈ ਕੇ ਆਉਂਦੇ ਜਿਹੜੇ ਆ ਨਾ, ਉਹ ਆਪਣੇ ਘੋੜਿਆਂ ਦਾ ਕੱਖ ਕੰਡਾ ਐਨ ਲੱਗੇ ਹੋਏ ਵਿਚਾਰੇ ਵੱਟਾਂ ਬੱਤੇ ਵੱਢਣ। ਉਹ ਸਾਹਮਣੇ ਚਮਕੌਰ ਸਾਹਿਬ ਗੁਰਦੁਆਰਾ ਤੁਹਾਨੂੰ ਦਿਖੇ ਗਿਆ ਹੋਣਾ ਕੈਮਰੇ 'ਚ, ਉਹ ਦੇਖੋ।
ਚਲੋ ਚੱਲਦੇ ਆਂ ਵੀ ਉੱਥੇ ਦਿਖਾਉਂਦੇ ਆ ਤੁਹਾਨੂੰ ਚਮਕੌਰ ਸਾਹਿਬ ਗੁਰਦੁਆਰੇ ਤੇ ਕਰਾਉਂਦੇ ਆ ਜੀ ਦਰਸ਼ਨ ਅੱਜ। ਚਮਕੌਰ ਸਾਹਿਬ ਕਰ ਗਏ ਐਂਟਰ। ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਨਾ ਬਈ ਆਪਣੇ ਡੇਰੇ ਆ ਲੱਗੇ ਜੀ, ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਡੇਰੇ, ਘੋੜੇ। ਬਾਕੀ ਅੱਜ ਪਤਾ ਨਹੀਂ ਗਾਹਾਂ ਜਾਣ ਦੇਣਗੇ ਗੱਡੀ ਰੋਡ ਤੇ ਚੜਨ ਦੇ ਨਾ। ਅੱਜ ਤਾਂ ਭਾਈ ਹਲੇ ਚੱਕ ਰਸ਼ ਘੱਟੇ ਆ, ਅੱਜ ਤਾਂ ਆਪਾਂ ਚੜ੍ਹ ਸਕਦੇ ਆ ਰਾਹ ਲੈ ਕੇ ਉੱਪਰ। ਆ ਲੱਗੇ ਜੀ ਲੰਗਰ ਲਾਡਲੀਆਂ ਫੌਜਾਂ ਦੇ। ਘੱਟੋ ਘੱਟ ਵੀ ਅੱਧਾ ਘੰਟਾ ਹੋ ਗਿਆ ਜਾਮ ਦੇ ਵਿੱਚ ਫਸਿਆਂ ਨੂੰ। ਇੰਨੀ ਅੱਜ ਸੰਗਤ ਦਾ ਰਸ਼ ਆ ਨਾ ਵੀ ਬਹੁਤ ਜ਼ਿਆਦਾ ਬਾਈ। ਐਤਕੀ ਸ਼ਰਧਾ ਥੋੜ੍ਹੀ ਜਿਹੀ ਨਾ, ਐਤਕੀ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਇਕੱਠ ਆ। ਅੱਜ ਕੱਲ੍ਹ ਨਾ ਬਾਈ ਤੁਹਾਨੂੰ ਪਤਾ ਹੀ ਆ ਸਾਰੇ ਨਵੇਂ ਜੋ ਵੀ ਵੱਧ ਤੋਂ ਵੱਧ ਸੰਗਤ ਆ ਨਾ, ਵੀ ਇਹ ਚੀਜ਼ ਜਿਹੜੀ ਸਾਹਿਬਜ਼ਾਦਿਆਂ ਦੀ ਫਿਲਮ ਬਣ ਆਈ ਤੀ ਨਾ, ਉਹਨੇ ਬਹੁਤ ਬਾਈ ਇਹ ਨਵੇਂ ਮੁੰਡਿਆਂ ਤੇ ਹੈ ਨਾ ਕਹਿ ਦਈਏ ਆਪਾਂ ਨਵੇਂ ਫਰਕ ਬਹੁਤ ਪਾਇਆ ਤਾ। ਆਪਾਂ ਵੀ ਬਾਈ ਉਹੀ ਦਿਨਾਂ ਦੇ ਵਿੱਚ ਨਾ ਫਿਲਮ ਆਈ ਤੀ ਜਦੋਂ, ਉਦੋਂ ਤੋਂ ਬਾਅਦ ਇਹ ਸਰਦਾਰ ਬਣੇ ਤੇ, ਨਹੀਂ ਪਹਿਲਾਂ ਆਪਾਂ ਮੋਨੇ ਹੀ ਤੇ। ਬਾਕੀ ਆ ਦੇਖ ਲਓ ਤੁਸੀਂ, ਅੱਧਾ ਘੰਟਾ ਹੋ ਗਿਆ ਸਾਨੂੰ ਜਾਮ ਦੇ ਵਿੱਚ। ਹੁਣ ਇੱਥੇ ਤੇ ਗੁਰਦੁਆਰਾ ਸਾਹਿਬ ਨੂੰ ਜਾਣਾ ਹੈ। ਉਹ ਆ ਗਿਆ ਘੋੜੇ ਵਾਲਾ ਚੌਂਕ। ਇੱਥੇ ਤੇ ਮੈਨੂੰ ਲੱਗਦਾ ਨਹੀਂ ਅੱਜ ਵੀ ਜਾਣ ਦੇਣਗੇ, ਇੱਧਰ ਅੰਦਰ ਨੂੰ ਗੱਡੀ ਵੜਨ ਦੇਣਗੇ। ਬਾਕੀ ਪ੍ਰਬੰਧ ਵੀ ਪੂਰੇ ਕਰੇ ਹੋਏ ਆ ਨਾ ਜੋ ਵੀ। ਇੱਧਰ ਸਾਡੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਫੋਟੋ ਲੱਗੀ ਹੋਈ ਆ, ਬੰਦੀ ਸਿੰਘ ਰਿਹਾ ਕਰੋ। ਲਓ ਜੀ ਬਾਈ ਕਰੋ ਦਰਸ਼ਨ। ਆਪਾਂ ਇਸ ਟਾਈਮ ਆ ਗਏ ਕੱਚੀ ਗੜੀ ਚ। ਉਹ ਦੇਖੋ ਚਮਕੌਰ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ, ਚਮਕੌਰ ਸਾਹਿਬ ਕੱਚੀ ਗੜੀ ਸਾਹਿਬ ਗੁਰਦੁਆਰਾ ਸਾਹਿਬ। ਮੱਥਾ ਆਪਾਂ ਟੇਕ ਲਿਆ, ਦਰਸ਼ਨ ਕਰ ਲਏ। ਬਾਕੀ ਸਾਡਾ ਗੁਰਜੋਤ ਬਹੁਤ ਬਾਈ ਗੁਰਦੁਆਰੇ ਦੇ ਵਿੱਚ ਆ ਕੇ ਖੁਸ਼ ਆ। ਜਦੋਂ ਗੁਰਦੁਆਰੇ ਦਾ ਨਾਮ ਲੈਂਦੀ ਨਾ ਫੇਰ ਭਾਵੇਂ ਨੀਂਦ ਵੀ ਆਉਂਦੀ ਹੋਵੇ, ਫੇਰ ਇਹਨੇ ਜਾਣਾ ਹੀ ਜਾਣਾ ਉੱਠ ਕੇ। ਇੱਧਰ ਆ ਜਾ ਚੱਲੀਏ, ਆਓ ਚੱਲੀਏ। ਮੱਥਾ ਟੇਕਦਾ ਬਾਬਾ ਜੀ ਨੂੰ? ਮੱਥਾ ਟੇਕ ਲਿਆ, ਮੱਥਾ ਟੇਕ ਲਿਆ। ਚਲੋ ਬਾਕੀ ਦਰਸ਼ਨ ਮੇਲੇ ਵਧੀਆ ਹੋ ਗਏ ਇੱਥੇ ਗੁਰਦੁਆਰੇ ਦੇ ਵਿੱਚ। ਥੱਲੇ ਇੱਕ ਹੁਣ ਜਾਵਾਂਗੇ ਕਤਲਗੜ੍ਹ ਸਾਹਿਬ। ਆ ਸਾਰਾ ਹਨਾ ਜੋ ਵੀ ਦਾ ਨਕਸ਼ਾ ਸਾਰਾ ਰੱਖਿਆ ਹੋਇਆ ਬਣਾ ਕੇ। ਇਹ ਹੈਗਾ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ। ਇੱਥੇ ਨਾ ਉਹ ਗੜੀ ਉੱਚੀ ਆ, ਉਹ ਦੇਖੋ ਗੜੀ ਉੱਪਰ ਆ। ਉੱਥੇ ਤੋਂ ਜਿਹੜੇ ਨਾ ਸਾਹਿਬ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਚਮਕੌਰ ਦੀ ਗੜੀ ਜਾ ਕੇ ਡੇਰੇ ਲਾਏ ਤੇ ਤਾਂ ਉਹ ਉੱਤੇ ਆ ਗੁਰਦੁਆਰਾ ਸਾਹਿਬ। ਅੱਜ ਬਹੁਤ ਨਾ ਜੋਤ। ਚੱਲ ਚੱਲੀਏ, ਆ ਜਾ ਆ ਜਾ।
ਲਓ ਜੀ ਬਾਈ, ਚਮਕੌਰ ਸਾਹਿਬ ਮੱਥਾ ਟੇਕ ਕੇ ਦਰਸ਼ਨ ਮੇਲੇ ਕਰਕੇ ਹਨਾ, ਹੁਣ ਆਪਾਂ ਰਵਾਨਗੀ ਕਰਤੀ ਘਰ ਨੂੰ। ਬਾਕੀ ਸਾਡੇ ਨਿਹਾਜੋਤ ਸਿੰਘ ਨੇ ਲੈ ਲਈ ਬੁਲਬੁਲੇ ਔਰ ਕੰਬਾਈਨ ਜੌਂਡੀਅਰ ਦੀ ਆ ਪਈ ਆ, ਜੌਂਡੀਅਰ ਦੀ ਕੰਬਾਈਨ ਲੈ ਲਈ, ਇੱਕ ਜੇਸੀਬੀ ਲੈ ਲਈ। ਦਿਖਾਉਂਦੇ ਆ ਬਾਕੀ ਤੁਹਾਨੂੰ ਘਰੇ ਚੱਲ ਕੇ ਹੁਣ ਕੀ ਕੀ ਨੇ ਸਮਾਨ ਲਿਆ। ਹਾਂ ਜੋਤ, ਸੀਨ ਕੀ ਦੀ ਆ? ਹੈਂ, ਨਿਹਾਲ ਦੀ ਕਿ ਜੋਤ ਦੀ? ਨਿਹਾਲ ਦੀ ਇੱਕ ਜੋਤ ਦੀ ਆ ਨਾ। ਹਾਂ, ਕਹਿੰਦਾ ਇੱਕ ਨਿਹਾਲ ਦੀ ਇੱਕ ਜੋਤ ਦੀ ਆ। ਚਲੋ ਬਾਕੀ ਦੇਖਦੇ ਆ ਘਰਾਂ ਜਾ ਕੇ ਉਹਨੂੰ ਕਿਹੜੀ ਦਿੰਦਾ। ਵੈਸੇ ਦਰਸ਼ਨ ਮੈਂ ਐਨ ਵਧੀਆ ਹੋ ਗਏ ਨਾ, ਕੋਈ ਭੀੜ ਨਹੀਂ ਤੀ ਜ਼ਿਆਦੇ, ਨਾਰਮਲ ਜੀ ਉਹ ਭੀੜ ਤੀ। ਟਾਈਮ ਨਾਲ ਹੋਈ ਸਾਰਾ ਅੱਧਾ ਘੰਟਾ ਲੱਗਿਆ ਮੱਥਾ ਟੇਕਣ ਨੂੰ। ਨਹੀਂ ਬਾਈ ਸਵੇਰੇ ਤੇ ਦੁਪਹਿਰੇ ਸਵੇਰੇ ਜਾਂ ਆਉਂਦੇ ਨਾ ਅੱਠ ਨੌ ਵਜੇ ਤਾਂ ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਆ। ਚਲੋ ਜਿਹਨੇ ਕਰਨੇ ਆ ਤਾਂ ਬਾਈ ਹਨਾ, ਚਾਹੇ ਸਾਰੀ ਦਿਹਾੜੀ ਬਾਅਦ ਦਰਸ਼ਨ ਆਉਣ ਤਾਂ ਕਰਕੇ ਹੀ ਜਾਣਾ। ਬਾਕੀ ਹੁਣ ਆਪਾਂ ਕਿਉਂ ਆਪਾਂ ਨੇੜੇ ਆ, ਨੇੜੇ ਹੋਣ ਕਰਕੇ ਆਇਆ ਵੀ ਆਪਾਂ ਟਾਈਮ ਜੇ ਨਾਲੇ ਆ ਜੀਦਾ, ਕਈ ਵਾਰ ਸਾਜਰੇ ਵੀ ਆ ਜੀਦਾ। ਹੁਣ ਮੈਂ ਕਿਹਾ ਚੱਲ ਵਿਹਲੇ ਹੀ ਤੇ ਹੁਣ ਕਿਹੜਾ ਕੰਮ ਆ ਕੋਈ। ਜਿੱਦਣ ਮਸ਼ੀਨ ਆ ਗਈ ਫਿਰ ਤਾਂ ਬਾਈ ਤੁਹਾਨੂੰ ਪਤਾ ਕੰਮ ਲੱਗੇ ਰਹਿਣਾ ਆਪਾਂ ਨੇ, ਫਿਰ ਕਿੱਥੇ ਹਿੱਲਣਾ।